ਡਾਕਟਰ ਇਸ਼ਾਂਕ ਕੁਮਾਰ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਅੱਜ ਤੁਹਾਡੇ ਨਗਰ ਦੇ ਵਿੱਚ ਪਹੁੰਚੀ ਆ ਔਰ ਸਾਰੇ ਨਗਰ ਨਿਵਾਸੀਆਂ ਵੱਲੋਂ ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਹੈਲੋ, ਮੀਟਿੰਗ ਦੇ ਵਿੱਚ ਮੈਂ ਬਾਹਰ ਮੀਟਿੰਗ ਚੁੱਪ ਦਾ ਦਾਨ ਕਰ ਕਰਕੇ ਸੁਣਨਾ ਆ। ਸੋ ਸਾਰਿਆਂ ਨੂੰ ਸਨਿਮਰ ਬੇਨਤੀ ਆ ਵੀ ਜਿਹੜੇ ਗੇਟ ਤੋਂ ਬਾਹਰ ਵੀ ਖੜੇ ਆ, ਬੀਬੀਆਂ ਵੀ, ਵੀਰ ਵੀ, ਭਾਈ ਵੀ, ਬੱਚੇ ਵੀ, ਸਾਰਿਆਂ ਨੂੰ ਸਨਿਮਰ ਬੇਨਤੀ ਆ ਵੀ ਆ ਜਾਓ ਅੰਦਰ, ਅੰਦਰ ਆ ਜਾਓ। ਇਹ ਜਗ੍ਹਾ ਜਿਹੜੀ ਸਾਂਝੀ ਆ, ਕਿਸੇ ਦੀ ਪਰਸਨਲ ਨਹੀਂ ਹੈਗੀ। ਹੋ ਸਕਦਾ ਤੁਹਾਡਾ ਗਿਲਾ ਸ਼ਿਕਵਾ ਹੋਵੇ, ਇਹ ਸਾਰਿਆਂ ਦੀ ਸਾਂਝੀ ਆ ਔਰ ਇਹਦੇ ਵਿੱਚ ਤੁਹਾਡਾ ਸਾਰਿਆਂ ਦਾ ਸਹਿਯੋਗ ਲੱਗਾ ਆ ਔਰ ਸਾਰੇ ਜਣੇ ਇਸ ਜਗ੍ਹਾ ਦੇ ਉੱਤੇ ਆ ਕੇ ਆਪਾਂ ਬੈਠੀਏ ਔਰ ਡਾਕਟਰ ਇਸ਼ਾਂਕ ਕੁਮਾਰ ਜੀ ਦੇ ਆਪਾਂ ਜਿਹੜੇ ਵਡਮੁੱਲੇ ਸਾਡੇ ਬਹੁਤ ਹੀ ਸਤਿਕਾਰਯੋਗ ਵਿਧਾਨ ਸਭਾ ਹਲਕਾ ਚੱਬੇਵਾਲ ਦੇ ਕੋਆਰਡੀਨੇਟਰ ਮਾਨਯੋਗ ਬਿਰਲਾ ਸੇਠ ਜੀ, ਉਹ ਆਪ ਜੀ ਦੇ ਸਨਮੁਖ ਹੋਣਗੇ। ਬਿਰਲਾ ਸੇਠ।
ਬਹੁਤ ਹੀ ਸਤਿਕਾਰਯੋਗ
ਭਾਈ ਇੱਕ ਮਿੰਟ, ਹੈਲੋ।
ਭਰਾਓ, ਬਜ਼ੁਰਗੋ, ਬੱਚਿਓ ਤੇ ਸਾਡੇ ਹਲ ਸਾਡੇ ਹਲਕੇ ਦੀ ਆਨ ਬਾਨ ਸ਼ਾਨ ਡਾਕਟਰ ਰਾਜਕੁਮਾਰ ਜੀ ਦੇ ਲਖਤੇ ਜਿਗਰ ਡਾਕਟਰ ਇਸ਼ਾਂਕ ਕੁਮਾਰ ਜੀ ਐਮ ਐਲ ਏ ਚੱਬੇਵਾਲ ਤੋਂ ਅਤੇ ਨਾਲ ਉਹਨਾਂ ਦੇ ਪੂਰੇ ਪ੍ਰਸ਼ਾਸਨ ਦੀ ਟੀਮ, ਪਿੰਡ ਦੀ ਗ੍ਰਾਮ ਪੰਚਾਇਤ, ਮੇਰੇ ਸੀਨੀਅਰ ਬਲਜੀਤ ਸਿੰਘ ਜੀ, ਵਿਪਨ ਕੁਮਾਰ ਜੀ, ਬਲਜੀਤ ਬਲਜੀਤ ਸਿੰਘ ਦੀ ਹਮਸਫਰ ਬੀਬੀ ਹਰਜਿੰਦਰ ਕੌਰ ਜੀ ਤੇ ਨਾਲ ਉਹਨਾਂ ਦੇ ਆਏ ਪਰਮਜੀਤ ਜੀ ਤੇ ਹੋਰ ਪਤਵੰਤੇ ਸੱਜਣੋ। ਕੋਈ ਜ਼ਿਆਦਾ ਗੱਲਾਂ ਨਹੀਂ ਕਰਨੀਆਂ, ਪਤਾ ਤੁਹਾਨੂੰ ਹੈਗਾ ਸਭ ਕੁਝ ਕਿ ਤੁਹਾਡੇ ਨਾਲੋਂ ਜ਼ਿਆਦਾ ਕਿਸੇ ਨੂੰ ਨਹੀਂ ਪਤਾ, ਕਿਉਂਕਿ ਤੁਸੀਂ ਸਾਰੇ ਆਪਣੇ ਪਿੰਡ ਦੇ ਜਿਹੜੇ ਬੀਤੇ ਹੋਏ ਸਾਲ ਆਪਣੇ ਸਰੀਰ ਦੇ ਉੱਤੇ ਦੀ ਹੰਢਾਏ ਆ। ਤੁਸੀਂ ਇੱਕ ਗੱਲ ਦੱਸੋ ਮੈਨੂੰ, ਉਹਨਾਂ ਦਾ ਬੇਟਾ ਇਸ਼ਾਂਕ ਕੁਮਾਰ ਚੱਬੇਵਾਲ ਕੱਲ੍ਹ ਰਾਏ ਕੇ ਤੁਹਾਡੇ ਪਿੰਡ ਵਿੱਚ ਪੁੱਜਾ, ਹੱਥ ਹੱਥ ਖੜੇ ਕਰਕੇ ਦੱਸੋ ਕਿ ਤੁਸੀਂ ਇਹਦਾ ਸਮਰਥਨ ਕਰਦੇ ਹੋ, ਕਿੰਨੇ ਬੰਦੇ ਇਹਦਾ ਸਮਰਥਨ ਕਰਦੇ ਆ?
ਤਾੜੀਆਂ ਨਾਲ ਸਵਾਗਤ ਕੀਤਾ ਜਾਏ। ਕੁਮਾਰ ਨੂੰ ਕਿੰਨਾ ਪਿਆਰ ਕਰਦੇ ਹੋ? ਡਾਕਟਰ ਰਾਜਕੁਮਾਰ ਪਾਰਲੀਮੈਂਟ ਨੂੰ ਕਿੰਨਾ ਪਿਆਰ ਕਰਦੇ ਹੋ? ਪਰ ਸਿੱਕੇ ਦੇ ਦੋ ਪਹਿਲੂ ਹੁੰਦੇ ਆ। ਇੱਕ ਪਹਿਲੂ ਤੇ ਬਹੁਤ ਪਿਆਰ ਹੈ ਤੇ ਦੂਜੇ ਪਾਸੇ ਜਿਹੜਾ ਪਰਿਵਾਰ ਹੈ, ਪਹਿਲਾਂ ਇੱਕ ਸੀ, ਫਿਰ ਦੋ ਹੋ ਗਏ। ਉਹ ਇੱਕ ਔਰ ਇੱਕ ਗਿਆਰਾਂ ਹੁੰਦੇ ਆ। ਤੇ ਉਹ ਜਿਹੜਾ ਹੈਗਾ ਆ, ਉਹਨਾਂ ਦਾ ਜਿਹੜਾ ਪਿਆਰ ਆ, ਪਰ ਸਮੁੰਦਰ ਦਾ ਸਾਗਰ ਤੁਹਾਡੇ ਵਾਸਤੇ ਭਰਿਆ ਹੋਇਆ ਹੈ। ਨਹੀਂ ਤਾਂ ਜਦੋਂ ਦਾ ਮੁਲਕ ਆਜ਼ਾਦ ਹੋਇਆ, ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਕਿਸੇ ਨੂੰ ਖਬਰ ਨਹੀਂ ਸੀ ਕਿ ਨਸ਼ਾ ਹੈ। ਸੱਪ ਦਾ ਗਲੀ 'ਚ ਹੀ ਲੰਘਦੇ ਤੇ ਸਾਰੇ ਪਿੰਡ 'ਚ ਰੌਲਾ ਪੈ ਜਾਂਦਾ, ਉਸ ਗਲੀ ਸੱਪ ਆ। ਕਿਆ ਉਹਨਾਂ ਨੂੰ ਪਤਾ ਨਹੀਂ ਸੀ? ਪਤਾ ਸੀ ਉਹਨਾਂ ਨੂੰ। ਉਹ ਬੰਦ ਕਿਉਂ ਨਹੀਂ ਕੀਤਾ? ਉਹ ਬੰਦ ਕਿਉਂ ਕਰਦੇ? ਉਹਨਾਂ ਨੇ ਤਾਂ ਉਹਨਾਂ ਦੀ ਤਾਂ ਦੁਕਾਨ ਸੀ, ਕੋਈ ਆਪਣੀ ਦੁਕਾਨ ਨੂੰ ਬੰਦ ਕਰਦਾ? ਇਸ ਕਰਕੇ ਜਿਹੜਾ ਸਾਡਾ ਜਿਹੜਾ ਤੁਹਾਡਾ ਜਿਹਨੂੰ ਜਿਹੜਾ ਜਿਹਨੂੰ ਬਹੁਤ ਪਿਆਰ ਤੁਸੀਂ ਕਰਦੇ ਹੋ, ਡਾਕਟਰ ਇਸ਼ਾਂਕ ਕੁਮਾਰ ਔਰ ਡਾਕਟਰ ਰਾਜਕੁਮਾਰ ਜੀ, ਇਹ ਇਦਾਂ ਦਾ ਬਿਜ਼ਨਸ ਨਹੀਂ ਕਰਦੇ, ਨਸ਼ੇ ਦਾ ਵਪਾਰ ਨਹੀਂ ਕਰਦੇ। ਇਹਨਾਂ ਨੇ ਤਾਂ ਸਾਨੂੰ ਔਖਾ, ਇਹਨਾਂ ਨੇ ਤਾਂ ਸਾਨੂੰ ਤੰਗ ਕੀਤਾ ਹੈ। ਇਹ ਨਾ ਆਪ ਕੋਈ ਖਾਂਦੇ ਪੀਂਦੇ ਆ ਤੇ ਨਾ ਸਾਨੂੰ ਪੀਣ ਦਿੰਦੇ ਆ। ਨਾ ਇਹ ਸ਼ਰਾਬ, ਨਾ ਮੀਟ, ਨਾ ਆਂਡਾ, ਨਾ ਤਮਾਕੂ, ਨਾ ਜਰਦਾ,
ਰੱਖ ਲੈ ਫੜ ਕੇ। ਇੱਕ ਫੋਟੋ ਰੱਖੇ
ਨਾ ਸਿਗਰਟ, ਕੁਛ ਨਹੀਂ ਪੀਂਦੇ। ਪਰ ਸਾਨੂੰ ਜਿਹੜਾ ਹੈਗਾ ਇਹਨਾਂ ਦੇ ਨਾਲ ਚੱਲਣਾ ਪੈਂਦਾ, ਭਾਵੇਂ ਅਸੀਂ ਸਭ ਕੁਝ ਖਾਂਦੇ ਆ, ਕਿਉਂਕਿ ਉਸੇ ਗੱਲ ਦਾ ਅਸਰ ਹੁੰਦਾ ਜਿਹੜਾ ਬੰਦਾ ਖੁਦ ਨਹੀਂ ਕਰਦਾ। ਇਸ ਕਰਕੇ ਅੱਜ ਤੁਹਾਡੇ ਨਾਲ ਹਮਦਰਦੀ ਸੀ। ਇਹ ਡਾਕਟਰ ਰਾਜ ਇਸ਼ਾਂਕ ਕੁਮਾਰ ਜੀ ਤੁਹਾਡੇ ਪਿੰਡ ਵਿੱਚ ਆਏ ਆ। ਜ਼ਿਆਦਾ ਗੱਲਾਂ ਨਹੀਂ ਕਰਨੀਆਂ।
ਅੱਜ ਫੇਰ ਕਹਿ ਦਿਓ ਮੈਂ ਛੱਡਿਆ ਸਭ ਕੁਝ।
ਆਪਾਂ ਛੱਡਿਆ।
ਹਾਂ, ਬਸ ਠੀਕ ਆ।
ਨਾ ਮੀਟ, ਨਾ ਸ਼ਰਾਬ, ਨਾ ਨਾ ਮੀਟ, ਨਾ ਸ਼ਰਾਬ, ਨਾ ਆਂਡਾ।
ਤਾੜੀ ਲਾ ਦੇ, ਤਾੜੀ ਲਾਵੇ ਛੱਡਿਆ ਤਾਂ। ਤਾੜੀ ਲਾ ਦੇ, ਨਹੀਂ ਛੱਡ ਦਿੱਤੀ ਉਹਨੇ।
ਅਸੀਂ ਪਹਿਲਾਂ ਹੀ ਨਹੀਂ ਪੀਂਦੇ, ਕਿਉਂਕਿ man is always known by the company he keeps. ਹਮੇਸ਼ਾ ਆਦਮੀ ਜਿੱਦਾਂ ਦੀ ਉਹਦੀ ਸੰਗਤ ਹੁੰਦੀ ਆ, ਉਹਦੇ ਨਾਲ ਹੀ ਜਾਣਿਆ ਜਾਂਦਾ ਹੈ।
ਨਹੀਂ ਬੋਲੀ ਕਰਦਾ ਹਾਂ। ਬੇਨਤੀ ਕਰਦਾ ਸਾਡੇ ਹਲਕੇ ਦੀ ਸ਼ਾਨ, ਹਰ ਦਿਲ ਅਜ਼ੀਜ਼, ਬਹੁਤ ਹੀ ਸਤਿਕਾਰਯੋਗ, ਤੁਹਾਡੇ ਵਿੱਚ ਆਮ ਤੌਰ ਤੇ ਵਿਚਰਨ ਵਾਲੇ, ਪਰਿਵਾਰਾਂ ਦੇ ਨਾਲ ਮੇਲ ਜੋਲ ਰੱਖਣ ਵਾਲੇ ਡਾਕਟਰ ਇਸ਼ਾਂਕ ਕੁਮਾਰ ਜੀ, ਉਹ ਆਪ ਜੀ ਦੇ ਸਨਮੁਖ ਹੋਣਗੇ। ਮਾਈਕ ਦਾ ਪ੍ਰਬੰਧ ਜਿਹੜਾ ਆ ਸੰਦੀਪ ਸਰ ਨੇ ਬਹੁਤ ਵਧੀਆ ਕੀਤਾ ਹੋਇਆ, ਇਸ ਕਰਕੇ ਅਸੀਂ ਇਹਨੂੰ ਯੂਜ਼ ਨਹੀਂ ਕਰਨਾ। ਡਾ- ਡਾਕਟਰ ਸਾਹਿਬ ਆਪੇ
ਤਦੇ ਮੈਂ ਕਿਹਾ।
ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਮਾਤਾਵਾਂ, ਭੈਣਾਂ, ਮੇਰੇ ਵੱਡੇ ਤੇ ਛੋਟੇ ਵੀਰ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਤਹਿ ਦਿਲੋਂ ਕੋਟਨ ਕੋਟ ਧੰਨਵਾਦ ਕਰਦਾ ਜੋ ਤੁਸੀਂ ਸਾਰਿਆਂ ਨੇ ਮੈਨੂੰ ਹਲਕੇ ਦੀ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ, ਕਿਉਂਕਿ ਮੈਂ ਤੁਹਾਡੇ ਪਿੰਡ ਪਹਿਲੀ ਵਾਰੀ ਆਇਆ ਤੇ ਇਸ ਕਰਕੇ ਮੈਂ ਸਮਝਦਾ ਕਿ ਤੁਸੀਂ ਜੋ ਫਿਰ ਡਾਕਟਰ ਸਾਹਿਬ ਦੇ ਕੰਮਾਂ ਤੇ ਮੈਨੂੰ ਤੁਸੀਂ ਇੰਨਾ ਪਿਆਰ ਦਿੱਤਾ, ਮੈਨੂੰ ਤੁਸੀਂ ਮਿਲੇ ਵੀ ਨਹੀਂ ਸੀਗੀ ਚੰਗੀ ਤਰ੍ਹਾਂ, ਫਿਰ ਵੀ ਤੁਸੀਂ ਇੰਨਾ ਪਿਆਰ ਦਿੱਤਾ ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ ਜੋ ਤੁਸੀਂ ਮੈਨੂੰ ਇਹ ਸੇਵਾ, ਬਹੁਤ ਵੱਡੀ ਜੋ ਹੈ ਸੇਵਾ, ਜੋ ਕਿ ਬਹੁਤ ਹੀ ਖੁਸ਼ਕਿਸਮਤ ਲੋਕਾਂ ਨੂੰ ਕਰਨ ਨੂੰ ਮਿਲਦੀ ਹੈ, ਉਸ ਚੀਜ਼ ਦਾ ਮੌਕਾ ਦਿੱਤਾ ਹੈ। ਤੇ ਅੱਜ ਅਸੀਂ ਇਸ ਸਿਲਸਿਲੇ ਵਿੱਚ ਆਏ ਹਾਂ ਜੋ ਕਿ ਯੁੱਧ ਨਸ਼ਿਆਂ ਵਿਰੁੱਧ ਹੈ। ਇਹ ਇੱਕ ਮਾਰਚ ਨੂੰ ਸ਼ੁਰੂ ਹੋਇਆ ਸੀ ਯੁੱਧ, ਤੇ ਇਸ ਦੇ ਵਿੱਚ ਲੋਕਾਂ ਨੇ ਇਹ ਕਿਹਾ ਸੀ ਕਿ ਜੀ ਇਹ ਤਾਂ ਬਸ ਐਵੇਂ ਹੀ ਕਰੀ ਜਾਂਦੇ, ਦਿਖਾਵਾ ਕਰਨਾ, ਇਹਨਾਂ ਨੇ ਛੇਤੀ ਖਤਮ ਕਰ ਦੇਣਾ ਹੈ, ਬਸ ਹੋ ਜਾਣੀ ਹੈ। ਪਰ ਹੁਣ ਦੇਖ ਲਓ ਤੁਸੀਂ, ਅਗਸਤ ਦਾ ਮਹੀਨਾ ਚੱਲ ਰਿਹਾ, ਅੱਧਾ ਹੋਣ ਵਾਲਾ ਹੈ, ਹੁਣ ਤਾਂ ਆਜ਼ਾਦੀ ਦਾ ਦਿਨ ਵੀ ਆਉਣ ਵਾਲਾ ਪੰਦਰਾਂ ਅਗਸਤ। ਤਾਂ ਇਸ ਕਰਕੇ ਤੁਸੀਂ ਦੇਖੋ ਸਾਨੂੰ ਹੁਣ ਆਲਮੋਸਟ ਨਸ਼ਿਆਂ ਤੋਂ ਵੀ ਆਜ਼ਾਦੀ ਮਿਲਣ ਵਾਲੀ ਹੈ, ਕਿਉਂਕਿ ਇਹ ਮੁਹਿੰਮ ਬਹੁਤ ਵਧੀਆ ਚੱਲ ਰਹੀ ਆ, ਜਿਹਦੇ ਵਿੱਚ ਤਕਰੀਬਨ ਪੰਦਰਾਂ ਹਜ਼ਾਰ ਪਰਚੇ ਤੇ ਚੌਵੀ ਹਜ਼ਾਰ ਨਸ਼ਾ ਤਸਕਰ ਅੰਦਰ ਕੀਤੇ ਜਾ ਚੁੱਕੇ ਆ। ਤੇ ਜਿਹੜਾ ਕਿਤੇ ਰਹਿ ਵੀ ਗਿਆ ਹੈ ਨਸ਼ਾ ਬਚਦਾ ਕੁਚਦਾ, ਉਹਨੂੰ ਖਤਮ ਕਰਨ ਲਈ ਵੀ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਪਹਿਲਾਂ ਵੀ ਤੁਹਾਡੇ ਸਾਥ ਦੇ ਨਾਲ ਹੀ ਹੋਇਆ, ਹੁਣ ਵੀ ਤੁਹਾਡੇ ਸਾਥ ਤੋਂ ਬਿਨਾਂ ਅਸੀਂ ਨਹੀਂ ਕਰ ਸਕਦੇ ਇਹ। ਜੇ ਅਸੀਂ ਨਸ਼ਾ ਜੜੋਂ ਖਤਮ ਕਰਨਾ ਹੈ, ਵਿੱਚੋਂ ਸੌ ਪਰਸੈਂਟ ਖਤਮ ਕਰਨਾ ਹੈ ਨਸ਼ਾ, ਤਾਂ ਤੁਹਾਡੇ ਸਾਥ ਦੀ ਬਹੁਤ ਲੋੜ ਹੈ, ਕਿਉਂਕਿ ਤੁਸੀਂ ਸਾਡੀ ਅੱਖਾਂ ਆ, ਤੁਸੀਂ ਸਾਡੇ ਕੰਨ ਆ, ਤਾਂ ਤੁਸੀਂ ਸਾਨੂੰ ਜੋ ਵੀ ਆ ਇਨਫੋਰਮੇਸ਼ਨ, ਜਾਣਕਾਰੀ ਸਾਨੂੰ ਦੇਣੀ ਆ, ਤਾਂ ਹੀ ਜੋ ਹੈ ਅਸੀਂ ਪ੍ਰਸ਼ਾਸਨ ਦੇ ਨਾਲ ਮਿਲ ਕੇ ਉਹਨਾਂ ਦੇ ਖਿਲਾਫ ਐਕਸ਼ਨ ਲੈ ਸਕਦੇ ਹਾਂ। ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ, ਤੇ ਜਿਹੜੇ ਨਸ਼ਾ ਕਰਦੇ ਆ ਤੇ ਛੱਡਣਾ ਚਾਹੁੰਦੇ ਆ ਉਹਨਾਂ ਦੇ ਲਈ ਜੋ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਫ੍ਰੀ ਟ੍ਰੀਟਮੈਂਟ ਵੀ ਦਿੱਤਾ ਜਾਂਦਾ ਹੈ ਸਰਕਾਰ ਵੱਲੋਂ। ਤੇ ਸਿਰਫ ਇਹੀ ਨਹੀਂ, ਅਸੀਂ ਸਰਕਾਰ ਦੇ ਤੌਰ ਤੇ ਸਾਰੇ ਯੂਥ ਦੇ ਲਈ ਵਧੀਆ ਤੋਂ ਵਧੀਆ ਖੇਡ ਸਟੇਡੀਅਮ, ਵਧੀਆ ਤੋਂ ਵਧੀਆ ਜਿੰਮ ਵੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਬਣਾ ਵੀ ਰਹੇ ਹਾਂ। ਹਲਕੇ ਦੇ ਵਿੱਚ ਬਹੁਤ ਸਾਰੀ ਜਗ੍ਹਾ ਖੇਡ ਖੇਡ ਸਟੇਡੀਅਮਾਂ ਦਾ, ਜਿੰਮਾਂ ਦਾ ਨਿਰਮਾਣ ਕੀਤਾ ਜਾ ਰਿਹਾ ਹੈ, ਬਹੁਤ ਜ਼ੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ ਹੈ। ਤੇ ਸਰਪੰਚ ਸਾਹਿਬ ਸੰਦੀਪ ਜੀ, ਉਹਨਾਂ ਨੇ ਤੇ ਸੁਖਜੀਤ ਕੌਰ ਜੀ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਜੋ ਸਾਰੀਆਂ ਪਿੰਡ ਦੀਆਂ ਮੰਗਾਂ ਆ ਉਹ ਸਾਰੀਆਂ ਮੇਰੇ ਤੱਕ ਪਹੁੰਚਾਈਆਂ ਆ ਤੇ ਸਾਰੀਆਂ ਨਾਲ ਮੈਂ ਜਾਣੂ ਹਾਂ ਤੇ ਬਹੁਤ ਜਲਦੀ ਕੰਮ ਵੀ ਪਿੰਡ ਦਾ ਸ਼ੁਰੂ ਕੀਤਾ ਜਾਏਗਾ। ਤੁਸੀਂ ਉਸ ਪੱਖੋਂ ਨਿਸ਼ਚਿੰਤ ਰਹੋ। ਅੱਜ ਅਸੀਂ ਗ੍ਰਾਂਟਾਂ ਦੇ ਬਾਰੇ ਜਾਂ ਕੰਮਾਂ ਦੇ ਬਾਰੇ ਨਹੀਂ ਗੱਲ ਕਰਨੀ, ਅਸੀਂ ਜੋ ਬਹੁਤ ਜ਼ਰੂਰੀ ਮਸਲਾ ਹੈ, ਕਿਉਂਕਿ ਦੇਖੋ ਅਸੀਂ ਗਲੀਆਂ ਵੀ ਬਣਾ ਦਾਂਗੇ, ਸੜਕਾਂ ਵੀ ਬਣਾ ਦਾਂਗੇ, ਸਟੇਡੀਅਮ ਵੀ ਬਣਾ ਦਾਂਗੇ, ਪਰ ਜੇ ਸਾਡਾ ਨੌਜਵਾਨ ਹੀ ਨਹੀਂ ਬਚਿਆ, ਸਾਡੀਆਂ ਪੀੜ੍ਹੀਆਂ ਹੀ ਨਹੀਂ ਬਚੀਆਂ, ਤਾਂ ਅਸੀਂ ਇਹਨਾਂ ਦਾ ਕੀ ਕਰਾਂਗੇ? ਇਹ ਤਾਂ ਐਂ ਹੀ ਰੁੜ ਜਾਣੀਆਂ, ਤਾਂ ਇਹ ਤਾਂ ਸੁੰਨੇ ਪੈ ਜਾਣੇ ਆ ਜਗ੍ਹਾਵਾਂ। ਇਸ ਕਰਕੇ ਸਾਨੂੰ ਸਾਡੀਆਂ ਪੀੜ੍ਹੀਆਂ ਨੂੰ ਬਚਾਉਣਾ ਬਹੁਤ ਜ਼ਰੂਰੀ ਆ। ਉਸ ਦੇ ਲਈ ਮੇਰੀ ਇਹ ਬੇਨਤੀ ਹੈ ਕਿ ਅਸੀਂ ਸਾਰੇ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦਈਏ, ਕਿਉਂਕਿ ਜੇ ਇੱਕ ਵੀ ਜਗ੍ਹਾ ਕਮੀ ਰਹਿ ਗਈ, ਇੱਕ ਵੀ ਜਗ੍ਹਾ ਜੇ ਕਮੀ ਰਹਿ ਗਈ ਤਾਂ ਨਸ਼ਾ ਅਸੀਂ ਖਤਮ ਨਹੀਂ ਕਰ ਸਕਾਂਗੇ, ਕਿਉਂਕਿ ਜੇ ਇੱਕ ਵੀ ਰਹਿ ਗਿਆ, ਇਹ ਬਿਮਾਰੀ ਇਸ ਤਰ੍ਹਾਂ ਦੀ ਹੈ ਜਿਹੜੀ ਫੈਲਦੀ ਬਹੁਤ ਛੇਤੀ ਆ। ਜੇ ਇੱਕ ਵੀ ਜਗ੍ਹਾ ਰਹਿ ਗਈ ਤਾਂ ਜਿਹੜੇ ਸਾਡੇ ਨਿਆਣੇ ਹੱਲੇ ਵੱਡੇ ਵੀ ਨਹੀਂ ਹੋਏ, ਉਹਨਾਂ ਨੇ ਵੀ ਕਿਸੇ ਨਾ ਕਿਸੇ ਸਮੇਂ ਜਦੋਂ ਵੱਡੇ ਹੋਣ ਹੋਣ ਜਾ ਰਹੇ ਹੋਣਗੇ, ਉਹ ਵੀ ਨਸ਼ੇ 'ਚ ਆ ਸਕਦੇ ਆ। ਰੱਬ ਨਾ ਕਰੇ ਇਸ ਤਰ੍ਹਾਂ ਦਾ ਕੁਛ ਨਾ ਹੋਵੇ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਜਿੰਨੀਆਂ ਮਾਵਾਂ ਆਪਣੀ ਅੱਖਾਂ 'ਚੋਂ ਅੱਥਰੂ ਵਹਾ ਚੁੱਕੀਆਂ ਆ, ਉਹ ਹੋਰ ਇੱਕ ਵੀ ਅੱਥਰੂ ਵਹਾਣ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ। ਤੇ ਇੱਕ ਹੋਰ ਬੇਨਤੀ ਹੈ ਕਿ ਅਸੀਂ ਜਿੱਥੇ ਜਿੱਥੇ ਸਾਰੇ ਬੈਠੇ ਆ ਉੱਥੇ ਇੱਕ ਵਾਰੀ ਖੜੇ ਹੋ ਜਾਈਏ, ਜਿਹੜੇ ਜਿਹੜੇ ਖੜੇ ਹੋ ਸਕਦੇ ਆ, ਤੇ ਅਸੀਂ ਇੱਕ ਸਹੁੰ ਚੱਕਾਂਗੇ।
ਸਾਰੇ ਜਣੇ ਪਿੱਛੇ ਮੁੰਡੇ ਵੀ ਖੜੇ ਹੋ ਜਾਓ, ਸਾਰੇ ਸਾਰੇ ਜਣੇ ਮੁੰਡੇ ਵੀ ਪਿਛਲੇ, ਸਾਰਿਆਂ ਨੇ ਬਰਾਬਰ ਬੋਲਣਾ ਡਾਕਟਰ ਸਾਹਿਬ ਦੇ ਬਾਅਦ।
ਇਸ ਤਰ੍ਹਾਂ ਕਰ ਲਓ, ਪਤਾ ਹੀ ਕਰ ਲਓ, ਮੇਰੇ ਪਿੱਛੇ ਪਿੱਛੇ ਬੋਲਣਾ ਤੁਸੀਂ ਸਾਰਿਆਂ ਨੇ। ਅਸੀਂ ਪਿੰਡ ਕਾਲੂਪੁਰ ਦੇ ਨਿਵਾਸੀ
ਐਸੇ ਪਿੰਡ ਕਾਲੂਪੁਰ ਦੇ ਨਿਵਾਸੀ
ਨਸ਼ਿਆਂ ਦੇ ਖਿਲਾਫ ਇਕੱਠੇ ਹੋ ਕੇ ਸਹੁੰ ਖਾਂਦੇ ਹਾਂ
ਨਸ਼ਿਆਂ ਦੇ ਖਿਲਾਫ ਇਕੱਠੇ ਹੋ ਕੇ ਸਹੁੰ ਖਾਂਦੇ ਆ
ਕਿ ਅਸੀਂ ਨਸ਼ਿਆਂ ਦੇ ਖਿਲਾਫ
ਕਿ ਅਸੀਂ ਨਸ਼ਿਆਂ ਦੇ ਖਿਲਾਫ।
ਪਿੱਛੋਂ ਆਵਾਜ਼ ਨਹੀਂ ਆ ਰਹੀ, ਕੀ ਗੱਲ ਹੋਈ?
ਪਏ ਪਿੱਛੇ ਮੁੰਡਿਓ ਤੁਹਾਨੂੰ ਆਵਾਜ਼ ਸੁਣਦੀ ਆ? ਸਾਰੇ ਸੁਣਦੀ ਆ? ਫਿਰ ਬੋਲਦੇ ਕਾਹਤੇ ਨਹੀਂ? ਬੋਲੋ ਉੱਚੀ ਦੇਣੀ।
ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ
ਆਪਣੇ ਪਿੰਡ ਦੇ
ਕੰਮ ਕਰਾਂਗੇ।
ਕੰਮ ਕਰਾਂਗੇ।
ਅਸੀਂ ਆਪਣੇ ਪਿੰਡ ਵਿੱਚ
ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ
ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵੜਨ ਨਹੀਂ ਦੇਵਾਂਗੇ।
ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ,
ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ
ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਨਸ਼ਾ ਛੱਡਣ ਲਈ ਸਮਝਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ,
ਜਿਨ੍ਹਾਂ ਨੂੰ ਲੋੜ ਹੋਵੇਗੀ,
ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ
ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਭਰਤੀ ਕਰਾਵਾਂਗੇ।
ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ
ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ
ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ।
ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ
ਅਸੀਂ ਸਾਰਾ ਪਿੰਡ ਮਿਲ ਕੇ
ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਈ, ਦੋ ਮਿੰਟ ਬਈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਤੁਹਾਡਾ ਪਿੰਡ ਜਿਹੜਾ ਡਾਕਟਰ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਮੁਹਿੰਮ ਦੇ ਵਿੱਚ ਚੱਲੇਗਾ, ਕਿਉਂਕਿ ਅਸੀਂ ਸਾਰਿਆਂ ਨੇ ਕਸਮ ਖਾ ਲਈ ਆ। ਹੁਣ ਅਗਰ ਤੁਹਾਡੇ ਪਿੰਡ ਦੇ ਵਿੱਚ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ, ਅਗਰ ਕੋਈ ਨਸ਼ਾ ਕਰਦਾ ਆ, ਉਹਦਾ ਫ੍ਰੀ ਇਲਾਜ ਹੋਵੇਗਾ ਔਰ ਉੱਥੇ ਜਿੱਥੇ ਇਲਾਜ ਹੁੰਦਾ, ਉੱਥੇ ਜੇ ਅਗਰ ਕੋਈ ਕੰਮ ਸਿੱਖਣਾ ਚਾਹੇ, ਉਹ ਵੀ ਫ੍ਰੀ ਆਫ ਕਾਸਟ ਸਿਖਾਇਆ ਜਾਵੇ। ਤੇ ਨੰਬਰ ਦੋ ਦੇ ਉੱਤੇ ਅਗਰ ਜੇ ਕੋਈ ਵੇਚਦਾ ਸੀ ਅੱਜ ਤੋਂ ਪਹਿਲਾਂ, ਉਹ ਵੇਚਣੋਂ ਹਟ ਜਾਵੇ। ਅੱਜ ਤੋਂ ਬਾਅਦ ਅਗਰ ਕੋਈ ਵੀ ਵੇਚਦਾ ਫੜਿਆ ਗਿਆ ਤਾਂ ਨਾ ਤਾਂ ਉਹਦੀ ਜ਼ਮਾਨਤ ਪਿੰਡ ਵਾਲਿਆਂ ਨੇ ਕਰਾਉਣੀ ਆ ਤੇ ਨਾ ਹੋਰ ਕੋਈ ਕਰਨ ਦੇਵੇਗਾ। ਔਰ ਉਹ ਸਾਡੇ ਵਿੱਚ ਇੰਸਪੈਕਟਰ ਸਾਹਿਬ ਖੜੇ ਆ, ਸੁਖਵਿੰਦਰ ਸਿੰਘ ਜੀ, ਉਹ ਤੁਹਾਡੇ ਸਾਰਿਆਂ ਦੇ ਭੋਗ ਰੱਖ ਰਹੇ ਆ, ਫੇਰ ਕਿਸੇ ਨੇ ਮਗਰ ਨਹੀਂ ਆਉਣਾ। ਸੋ ਮੇਰੀ ਇਹ ਸਾਰਿਆਂ ਨੂੰ ਸਿਮਰ ਬੇਨਤੀ ਆ। ਬਹੁਤ ਬਹੁਤ ਧੰਨਵਾਦ।